ਦਲਜੀਤ ਸਿੰਘ ਜੀ, ਕਨੇਡਾ ਤੋਂ ਇੱਕ ਦੁਖਦਾਈ ਖਬਰ ਸਾਹਮਣੇ ਆਈ ਹੈ, ਜਿੱਥੇ ਇੱਕ ਸਕੂਲ ਦੇ ਵਿੱਚੋਂ ਕਿਸੇ ਸਿਰਫਰੇ ਨੇ ਗੋਲੀਆਂ ਚਲਾਈਆਂ, ਜਿਸ ਵਿੱਚ ਦਸ ਬੱਚਿਆਂ ਦੀ ਮੌਤ ਅਤੇ ਤੀਹ ਤੋਂ ਵੱਧ ਜ਼ਖਮੀ ਹੋਏ ਨੇ। ਇਸ ਵਿੱਚ ਜ਼ਿਆਦਾਤਰ ਜੋ khabra ਨੇ ਉਹ ਜੋ ਸਾਹਮਣੇ ਆਏ ਨੇ ਜੋ ਉਹ ਬੱਚਿਆਂ ਦੀ ਮੌਤ ਦੀ ਅਤੇ ਜ਼ਖਮੀ ਹੋਣ ਦੀ ਹੈ। ਕਿਵੇਂ ਦੇਖਦੇ ਹੋ, ਕੀ ਕਾਰਨ ਸੀ ਇਸ ਪਿੱਛੇ ਦਾ, ਕੀ ਐਕਸ਼ਨ ਲਿਆ ਗਿਆ, ਕੀ ਕਹ ਲੋ ਕਿ ਅੱਗੇ ਦੇ ਹੁਣ ਸੇਫਟੀ ਕਹ ਲੋ ਕਿ ਲੈ ਕੇ ਕਨੇਡਾ ਕੁਝ ਕਰਦਾ ਪਿਆ? ਦਰਸ਼ਕਾਂ ਨੂੰ ਦੱਸੋ ਜੀ।
ਜੀ ਬਿਲਕੁਲ ਬਿਲਕੁਲ ਕਨੇਡਾ ਨੇ ਆਪਣੇ ਨੈਸ਼ਨਲ ਫਲੈਗ ਜਿਹੜੇ ਨੇ ਉਹ ਵੀ ਨੀਵੇਂ ਕਰ ਦਿੱਤੇ ਇਸ ਘਟਨਾ ਤੋਂ ਬਾਅਦ, ਕਿਉਂਕਿ ਅਮਰੀਕਾ ਦੇ ਵਿੱਚ ਅਸੀਂ ਅਕਸਰ ਹੀ ਸੁਣਦੇ ਰਹੇ ਨੇ ਐਸੀਆਂ ਘਟਨਾਵਾਂ ਹੁੰਦੀਆਂ ਰਹਿੰਦੀਆਂ ਨੇ, ਪਰ ਕਨੇਡਾ ਵਿੱਚ ਰੇਅਰਲੀ ਆਪਾਂ ਸੁਣਿਆ ਵੀ ਇਸ ਤਰ੍ਹਾਂ ਦੀ ਘਟਨਾ ਪਹਿਲਾਂ ਕਿਤੇ ਵਾਪਰੀ ਹੋਵੇ। ਸੋ ਇਹ ਇੱਕ ਸਰਕਾਰੀ ਸਕੂਲ ਦੇ ਵਿੱਚ, ਮੈਂ ਪਹਿਲਾਂ ਤੁਹਾਨੂੰ ਦੱਸ ਦਵਾਂ, ਬੀਸੀ ਦਾ ਇੱਕ ਛੋਟਾ ਜਿਹਾ ਸ਼ਹਿਰ ਹੈਗਾ ਜੀ ਟੰਬਲਰ, ਟੰਬਲਰ ਰਿਜ ਸ਼ਹਿਰ ਦਾ ਨਾਮ ਹੈਗਾ, ਤੇ ਇੱਥੇ ਇਹ ਗੋਲੀਬਾਰੀ ਦੀ ਘਟਨਾ ਜਿਹੜੀ ਹੈ ਸਰਕਾਰੀ ਸਕੂਲ ਦੇ ਵਿੱਚ ਹੋਈ ਹੈ। ਤੇ ਜਿਹਨੇ ਜਿਹਦੇ ਵੱਲੋਂ ਗੋਲੀ ਚਲਾਈ ਗਈ ਹੈ ਉਹਦਾ ਨਾਮ ਹੈਗਾ ਜੀ ਜੈਸੀ ਸਟਰੈਂਗ, ਜਿਹਦੀ ਉਮਰ ਅਠਾਰਾਂ ਸਾਲ ਦੱਸੀ ਜਾਂਦੀ ਹੈ। ਸੋ ਇਹਦੇ ਵੱਲੋਂ ਆ ਕੇ ਸ਼ਰੇਆਮ ਜਿਹੜੀ ਹੈਗੀ ਆ ਉਹ ਗੋਲੀ ਚਲਾਉਣੀ ਸ਼ੁਰੂ ਕਰ ਦਿੱਤੀ ਤੇ ਜਿਹਦੇ ਵਿੱਚ ਦਸ ਬੱਚਿਆਂ ਦੀ ਮੌਤ ਹੋਈ ਹੈ, ਉਹਦੇ ਵਿੱਚ ਕੁਝ ਐਡਲਟਸ ਵੀ ਹੋ ਸਕਦੇ ਨੇ, ਤੇ ਸਤਾਈ ਜਾਣੇ ਜਿਹੜੇ ਹੈਗੇ ਆ ਉਹ ਜ਼ਖਮੀ ਹੋ ਗਏ ਆ। ਸੋ ਕਨੇਡਾ ਦੇ ਇਤਿਹਾਸ ਦੀ ਇਹ ਆਪਾਂ ਕਹਿ ਲਈਏ ਵੀ ਬੜੀ ਦਿਲ ਟੁੰਬਵੀਂ ਘਟਨਾ ਇਹ ਹੈ, ਜਿਹਦੇ ਵਿੱਚ ਜਿਹਦੇ ਜਿਹਨੂੰ ਲੈ ਕੇ ਸਾਰਾ ਕਨੇਡਾ ਇਸ ਵੇਲੇ ਸ਼ੋਕ ਦੇ ਵਿੱਚ ਹੈਗਾ। ਹੁਣ ਜਿਹੜਾ ਜੈਸੀ ਸਟਰੈਂਗ ਹੈ ਨਾ, ਉਹ ਕਹਿੰਦੇ ਆ ਵੀ ਹੈ ਤਾਂ ਮੁੰਡਾ, ਪਰ ਉਹ ਵੀਹ ਸੌ ਤੇਈ ਤੋਂ ਆਪਣੇ ਆਪ ਨੂੰ ਇੱਕ ਕੁੜੀ ਦੀ ਤਰ੍ਹਾਂ ਪੇਸ਼ ਕਰਦਾ ਆ ਰਿਹਾ ਸੀ। ਸੋ ਮਤਲਬ ਕਿ ਉਹ ਕੁੜੀਆਂ ਵਰਗਾ ਬਣ ਕੇ ਰਹਿਣ ਲੱਗ ਪਿਆ ਸੀਗਾ। ਤੇ ਇਹ ਜਿਹੜੀ ਘਟਨਾ ਜਿਹੜੀ ਵਾਪਰੀ ਹੈ ਨਾ, ਇਸ ਤੋਂ ਪਹਿਲਾਂ ਉਹਨੇ ਕੀ ਕੀਤਾ, ਪਹਿਲਾਂ ਘਰ ਦੇ ਵਿੱਚ ਆਪਣੀ ਮਾਂ ਤੇ ਆਪਣੇ ਭਰਾ ਨੂੰ ਮਾਰਿਆ, ਫਿਰ ਉਹ ਸਕੂਲ ਵੱਲ ਵਧਿਆ, ਸਕੂਲ ਜਾ ਕੇ ਫਿਰ ਉਹਨੇ ਬੱਚਿਆਂ ਦੇ ਉੱਤੇ ਗੋਲੀ ਚਲਾਉਣੀ ਸ਼ੁਰੂ ਕਰ ਦਿੱਤੀ, ਤੇ ਜਿਸ ਤੋਂ ਬਾਅਦ ਇਹ ਇਹ ਜਿਹੜਾ ਹੈਗਾ ਵਾਕਾ ਨਿਕਲ ਕੇ ਸਾਹਮਣੇ ਆਉਂਦਾ। ਤੇ ਮੌਕੇ ਦੇ ਉੱਤੇ ਏਅਰ ਐਂਬੂਲੈਂਸ, ਪੁਲਿਸ ਦੀਆਂ ਗੱਡੀਆਂ, ਭਾਰੀ ਪੁਲਿਸ ਜਿਹੜੀ ਹੈਗੀ ਆ ਉੱਥੇ ਪਹੁੰਚਦੀ ਹੈ, ਤੇ ਜਿਹੜੇ ਜ਼ਖਮੀ ਸੀਗੇ ਉਹਨਾਂ ਨੂੰ ਦਾਖਲ ਕਰਵਾਇਆ ਗਿਆ ਹਸਪੀਟਲਾਂ ਦੇ ਵਿੱਚ, ਤੇ ਜਿਹੜੇ ਮ੍ਰਿਤਕ ਸੀਗੇ ਉਹਨਾਂ ਨੂੰ ਜਿਹੜਾ ਹੈਗਾ ਪੋਸਟਮਾਰਟਮ ਦੇ ਲਈ ਲਿਜਾਇਆ ਗਿਆ। ਤੇ ਇਹਦੇ ਵਿੱਚ ਇੱਕ ਜਿਹੜੀ ਛੋਟੀ ਜਿਹੀ ਲੜਕੀ ਬਾਰਾਂ ਸਾਲ ਦੀ ਹੈ, ਜਿਹਦੀ ਸਿਰ ਤੇ ਧੌਣ ਤੇ ਗੋਲੀਆਂ ਲੱਗੀਆਂ, ਤੇ ਉਹਨੂੰ ਵੈਨਕੂਵਰ ਲਿਆਂਦਾ ਗਿਆ ਇਲਾਜ ਵਾਸਤੇ, ਤੇ ਉਹ ਇਲਾਜ ਦੇ ਅਧੀਨ ਹੈਗੀ ਆ। ਸੋ ਦਸ ਤੋਂ ਗਿਣਤੀ ਜਿਹੜੀ ਆ ਸ਼ਾਇਦ ਹੋਰ ਵੀ ਵੱਧ ਜਾਵੇ। ਅਸੀਂ ਤਾਂ ਚਾਹੁੰਦੇ ਹਾਂ, ਅਰਦਾਸ ਕਰਦੇ ਹਾਂ ਉਸ ਪਰਮਾਤਮਾ ਦੇ ਅੱਗੇ ਭਈ ਇਹ ਇਹ ਗਿਣਤੀ ਹੋਰ ਨਾ ਵਧੇ, ਜਿਹੜੇ ਜ਼ਖਮੀ ਨੇ ਉਹ ਜਲਦੀ ਰੀਕਵਰ ਜਿਹੜੇ ਹੈਗੇ ਆ ਉਹ ਕਰ ਲੈਣ। ਸੋ ਹੁਣ ਗੱਲ ਕਰੀਏ ਆਪਾਂ ਜੈਸੀ ਸਟਰੈਂਗ, ਜਿਹਨੇ ਇਹ ਗੋਲੀਬਾਰੀ ਗੋਲੀ ਜਿਹੜੀ ਗੋਲੀ ਦੀ ਘਟਨਾ ਵਰਤਾਈ ਹੈ। ਸੋ ਇਹ ਜਿੱਦਾਂ ਮੈਂ ਤੁਹਾਨੂੰ ਦੱਸਿਆ ਕਿ ਇਹ ਲੜਕਾ ਸੀ ਤੇ ਪਰ ਆਪਣੇ ਆਪ ਨੂੰ ਇਹ ਵੀਹ ਸੌ ਤੇਈ ਤੋਂ ਲੜਕੀ ਕਹਾਉਣ ਲੱਗ ਪਿਆ ਸੀ ਤੇ ਲੜਕੀਆਂ ਵਰਗੇ ਕੱਪੜੇ ਪਾਉਣ ਲੱਗ ਪਿਆ ਸੀ। ਸੋ ਹੁਣ ਕਨੇਡਾ ਦੇ ਵਿੱਚ ਇਹ ਚਰਚਾ ਜਿਹੜੀ ਉਹ ਤੇਜ਼ ਹੋ ਗਈ ਹੈ, ਕਿਉਂਕਿ ਕਨੇਡਾ ਹੀ ਉਹ ਮੁਲਕ ਹੈ ਜਿੱਥੇ ਇਹ ਜਿਹੜਾ ਜਿਹੜਾ ਜੈਂਡਰ ਚੇਂਜ ਕਰਨਾ, ਐਲ ਜੀ ਬੀ ਟੀ ਕਿਊ, ਇਹ ਸਾਰੀਆਂ ਚੀਜ਼ਾਂ ਨੂੰ ਬੜਾ ਵਧਾਵਾ ਦਿੱਤਾ ਗਿਆ ਗਵਰਨਮੈਂਟ ਵੱਲੋਂ। ਇਹਦੇ ਵਿੱਚ ਸਾਡੇ ਆਪਣੇ ਸਿੱਖ ਐਮਪੀ ਜਗਮੀਤ ਸਿੰਘ ਵੀ ਜਿਹੜੇ ਨੇ ਉਹ ਪ੍ਰਾਈਡ ਪਰੇਡਾਂ ਦੇ ਵਿੱਚ ਸ਼ਾਮਲ ਹੁੰਦੇ ਰਹੇ ਆ, ਤੇ ਜਸਟਿਨ ਟਰੂਡੋ ਹੋਰੀ ਵੀ ਇਹਨੂੰ ਹੱਲਾਸ਼ੇਰੀ ਪੂਰੇ ਦਿੰਦੇ ਰਹੇ ਆ। ਤੇ ਸਾਡੇ ਸੂਝਵਾਨ ਸਿੱਖ ਜਿਹੜੇ ਨੇ ਉਹ ਕਨੇਡਾ ਦੇ ਵੱਖ-ਵੱਖ ਸਕੂਲਾਂ ਦੇ ਅੱਗੇ ਪ੍ਰੋਟੈਸਟ, ਪਿਛਲੇ ਸਾਲ ਦੀਆਂ ਘਟਨਾਵਾਂ ਨੇ ਅਸੀਂ ਸਾਂਝੀਆਂ ਵੀ ਕੀਤੀਆਂ, ਤੇ ਉਹ ਆਪਾਂ ਆਪਣੇ ਟੀਵੀ ਦੇ ਉੱਤੇ ਵੀ ਪ੍ਰੋਗਰਾਮ ਦੇ ਰੂਪ ਦੇ ਵਿੱਚ ਵੀ ਉਹ ਚਲਾਇਆ ਕਿ ਕਿਵੇਂ ਜਿਹੜੇ ਅਵੇਅਰ ਸਿੱਖ ਨੇ ਉੱਥੇ ਸਕੂਲ ਸਕੂਲਾਂ ਦੇ ਅੱਗੇ ਜਾ ਕੇ ਤੇ ਪ੍ਰੋਟੈਸਟ ਕਰਦੇ ਰਹੇ ਕਿ ਸਾਡੇ ਬੱਚਿਆਂ ਨੂੰ ਆਹ ਐਜੂਕੇਸ਼ਨ ਨਾ ਦਿਓ, ਕਿਉਂਕਿ ਇਹ ਇੱਕ ਆਪਾਂ ਕਹੀਏ ਵੀ ਨਵੇਂ ਸਿਸਟਮ ਦਾ ਜਿਹੜਾ ਹੈਗਾ ਇੱਕ ਪਾਰਟ ਹੈ ਜਿਹਨੂੰ ਬਣਾਇਆ ਜਾ ਰਿਹਾ। ਪਾਰਟ ਕਿਵੇਂ ਬਣਾਇਆ ਜਾ ਰਿਹਾ ਕਿ ਛੋਟੇ ਛੋਟੇ ਬੱਚਿਆਂ ਨੂੰ ਸਕੂਲਾਂ ਦੇ ਵਿੱਚ ਇਹ ਸਿੱਖਿਆ ਦਿੱਤੀ ਜਾਂਦੀ ਹੈ ਕਿ ਬੇਸ਼ੱਕ ਤੁਸੀਂ ਇਹ ਇੱਕ ਮੁੰਡੇ ਦੇ ਤੌਰ ਦੇ ਉੱਤੇ ਜੰਮੇ ਹੋ ਜਾਂ ਤੁਸੀਂ ਇੱਕ ਕੁੜੀ ਦੇ ਤੌਰ ਤੇ ਜੰਮੇ ਹੋ, ਪਰ ਤੁਸੀਂ ਆਪਣੀ ਮਰਜ਼ੀ ਦੇ ਨਾਲ ਆਪਣਾ ਲਿੰਗ ਚੇਂਜ ਕਰ ਸਕਦੇ ਹੋ। ਆਪਣੇ ਆਪ ਨੂੰ ਜੇ ਤੁਹਾਨੂੰ ਚੰਗਾ ਲੱਗਦਾ, ਇੱਕ ਮੁੰਡੇ ਨੂੰ ਕਹਿੰਦੇ ਆ ਵੀ ਜੇ ਤੈਨੂੰ ਚੰਗਾ ਲੱਗਦਾ ਕੁੜੀ ਕਹਾਉਣਾ ਤਾਂ ਤੂੰ ਆਪਣੇ ਆਪ ਨੂੰ ਇੱਕ ਕੁੜੀ ਵਾਂਗੂ ਪ੍ਰੈਜ਼ੈਂਟ ਕਰ ਸਕਦਾ ਹੈ, ਤੇ ਕੁੜੀ ਨੂੰ ਕਹਿੰਦੇ ਆ ਵੀ ਜੇ ਤੈਨੂੰ ਚੰਗਾ ਲੱਗਦਾ ਕਿ ਤੂੰ ਮੁੰਡਾ ਕਹਾਵੇਂ ਤਾਂ ਤੂੰ ਇੱਕ ਮੁੰਡੇ ਵਾਂਗ ਵੀ ਜਿਹੜਾ ਹੈਗਾ ਆਪਣੇ ਆਪ ਨੂੰ ਪ੍ਰੈਜ਼ੈਂਟ ਕਰ ਸਕਦੀ ਹੈ। ਤੇ ਫਿਰ ਨਾਲ ਨਾਲ ਇਹ ਵੀ ਕਿਹਾ ਜਾਂਦਾ ਵੀ ਜੇ ਤੁਸੀਂ ਭਵਿੱਖ ਦੇ ਵਿੱਚ ਆਪਣਾ ਲਿੰਗ ਵੀ ਚੇਂਜ ਕਰਾਉਣਾ ਹੈ ਤਾਂ ਉਹ ਵੀ ਤੁਸੀਂ ਕਰਾ ਸਕਦੇ ਹੋ। ਇੱਥੋਂ ਤੱਕ ਵੀ ਕਾਨੂੰਨ ਬਣਾਉਣ ਦੀਆਂ ਤਿਆਰੀਆਂ ਕੀਤੀਆਂ ਗਈਆਂ ਕਿ ਇਹਦੇ ਵਿੱਚ ਮਾਂ-ਪਿਓ ਦਾ ਕੰਸਰਨ ਨਹੀਂ ਹੋਏਗਾ, ਮਾਂ-ਪਿਓ ਰੋਕ ਨਹੀਂ ਸਕਦਾ ਬੱਚੇ ਨੂੰ ਕਿ ਉਹ ਆਪਣਾ ਲਿੰਗ ਚੇਂਜ ਕਰਵਾਉਣ ਜਾਂ ਨਾ ਕਰਵਾਉਣ। ਸੋ ਇਹ ਚੀਜ਼ਾਂ ਨੂੰ ਲੈ ਕੇ ਸਾਡੇ ਜਿਹੜੇ ਜਾਗਰੂਕ ਸਿੱਖ ਹੈ ਉਹ ਕਨੇਡਾ ਦੇ ਵਿੱਚ ਰਹਿੰਦੇ ਨੇ, ਬਹੁਤ ਸਾਰੇ ਸਾਡੇ ਸਰਕਲ ਦੇ ਵੀ ਹੈ ਨੇ। ਸੋ ਉਹਨਾਂ ਨੇ ਆਉਂਦੇ ਦਿਨਾਂ ਦੇ ਵਿੱਚ ਹੋ ਸਕਦਾ ਮੈਂ ਉਹਨਾਂ ਦੇ ਨਾਲ ਇੰਟਰਵਿਊ ਵੀ ਕਰਾਂ, ਇਹ ਕੀ ਮਸਲਾ, ਸਾਰੀ ਉਹਨਾਂ ਕੋਲ ਵੀ ਜਾਣਕਾਰੀ ਲਵਾਂਗੇ। ਸੋ ਮਤਲਬ ਕਹਿਣ ਦਾ, ਛੋਟੇ ਛੋਟੇ ਬੱਚਿਆਂ ਦਾ ਮਾਈਂਡ ਜਿਹੜਾ ਵਾਸ਼ ਕਰਨਾ, ਉਹਨਾਂ ਦੇ ਮਾਈਂਡ ਦੇ ਵਿੱਚ ਦੁਚਿੱਤੀ ਕ੍ਰੀਏਟ ਕਰ ਦੇਣੀ, ਤੇ ਉਸ ਤੋਂ ਬਾਅਦ ਫਿਰ ਉਹ ਬੱਚੇ ਜਿਹੜੇ ਨੇ ਜੇ ਕਿਤੇ ਭੁੱਲ ਭੁਲੇਖੇ ਇਹਨਾਂ ਦੇ ਆਖਿਆਂ ਕਹਿਣ ਕਹਾਉਣ ਤੇ ਆਪਣਾ ਲਿੰਗ ਚੇਂਜ ਕਰਵਾ ਲੈਂਦੇ ਆ, ਆਪਣਾ ਲਿੰਗ ਚੇਂਜ ਕਰਵਾਉਣ ਤੋਂ ਬਾਅਦ ਆਪਣੇ ਆਪ ਨੂੰ ਉਹ ਫੀਮੇਲ ਜਾਂ ਮੇਲ ਦੱਸਣ ਲੱਗ ਪੈਂਦੇ ਨੇ ਆਪਣੇ ਓਪੋਜ਼ਿਟ, ਹੈ ਨਾ। ਸੋ ਉਸ ਤੋਂ ਬਾਅਦ ਉਹਨਾਂ ਦੇ ਵਿੱਚ ਜਿਹੜੀਆਂ ਤਬਦੀਲੀਆਂ ਆਉਂਦੀਆਂ, ਮਾਨਸਿਕ ਤੌਰ ਤੇ ਉਹਨਾਂ ਦੇ ਹਾਰਮੋਨ ਚੇਂਜ ਹੁੰਦੇ ਨੇ, ਉਹਨਾਂ ਦੀ ਸੋਚ ਚੇਂਜ ਹੁੰਦੀ ਹੈ, ਫਿਰ ਉਸ ਤੋਂ ਬਾਅਦ ਇਹ ਸਾਰਾ ਕੁਝ ਮਾਨਸਿਕ ਰੋਗਾਂ ਦੇ ਰੂਪ ਦੇ ਵਿੱਚ ਨਿਕਲਦਾ ਹੈ। ਤੇ ਇਹ ਜਿਹੜੀ ਘਟਨਾ ਹੈ ਨਾ, ਇਹ ਤੁਸੀਂ ਭਾਵੇਂ ਨਾ ਮੰਨੋ ਜਾਂ ਫਿਰ ਮੰਨ ਲਓ, ਇਹ ਘਟਨਾ ਇਸੇ ਮਾਨਸਿਕ ਰੋਗ ਦੇ ਵਿੱਚੋਂ ਨਿਕਲੀ ਹੋਈ ਘਟਨਾ ਹੈਗੀ ਆ। ਸੋ ਪਹਿਲਾ ਇਹਦਾ ਸਟੈਪ ਜਿਹੜਾ ਹੈ ਇਹ ਜੈਸੀ ਸਟਰੈਂਗ ਵੱਲੋਂ ਲਿਆ ਗਿਆ ਕਿ ਆਪਣੇ ਆਪ ਨੂੰ ਕੁੜੀ ਕਹਿਣ ਲੱਗ ਪਿਆ। ਉਸ ਤੋਂ ਬਾਅਦ ਇਹਦਾ ਦਿਮਾਗ ਜਿਹੜਾ ਹੈਗਾ ਉਹ ਘੁੰਮਣ ਲੱਗ ਪਿਆ, ਇਹਦੇ ਹਾਰਮੋਨ ਚੇਂਜ ਜਾਂ ਇਹਦੀ ਸੋਚ ਚੇਂਜ, ਇਹਦਾ ਦਿਮਾਗ ਕਿਸੇ ਹੋਰ ਤਰੀਕੇ ਨਾਲ ਕੰਮ ਕਰਨ ਲੱਗ ਪਿਆ। ਫਿਰ ਇਹਨੂੰ ਲੋਕਾਂ ਤੋਂ ਖਿਝ ਆਉਣ ਲੱਗ ਪਈ ਹੋਏਗੀ, ਇਹ ਜੈਲਸੀ ਕਰਨ ਲੱਗ ਪਿਆ ਹੋਏਗਾ। ਸੋ ਆਪਣੇ ਨਾਲ ਦਿਆਂ ਦੇ ਨਾਲ ਜਾਂ ਮੁੰਡੇ ਕੁੜੀਆਂ ਦੇ ਨਾਲ, ਬੱਚਿਆਂ ਦੇ ਨਾਲ, ਫਿਰ ਇਹ ਇੱਥੋਂ ਤੱਕ ਜਿਹੜਾ ਹੈਗਾ ਖੁੰਖਾਰ ਹੋ ਗਿਆ ਕਿ ਇਹਨੇ ਜਾ ਕੇ ਇੱਕ ਗਨ ਲੈਂਦਾ। ਗਨ ਵੀ ਦੇਖੋ ਕਨੇਡਾ 'ਚ ਸੌਖੀ ਨਹੀਂ ਮਿਲਦੀ ਜਿਹੜੀ ਗਨ ਹੈ ਨਾ ਕਨੇਡਾ ਦੇ, ਅਮਰੀਕਾ ਦੇ ਵਿੱਚ ਤਾਂ ਬਹੁਤ ਸਾਰੀਆਂ ਸਟੇਟਾਂ ਖੁੱਲ੍ਹੇਆਮ ਉੱਥੇ ਅਸਲਾ ਰੱਖ ਸਕਦੇ ਆ, ਵੱਡੀਆਂ ਰਫਲਾਂ ਰੱਖ ਸਕਦੇ ਆ, ਪਰ ਕਨੇਡਾ ਦੇ ਵਿੱਚ ਜਿਹੜੀਆਂ ਅਸਲਾ ਜਿਹੜਾ ਹੈਗਾ ਉਹ ਬੇਸ਼ੱਕ ਗੈਂਗਸਟਰਾਂ ਵਾਲਾ ਮਸਲਾ ਆਪਾਂ ਚੱਕਦੇ ਰਹਿੰਦੇ ਹਾਂ, ਗੈਂਗਸਟਰਾਂ ਕੋਲ ਤੇ ਬੇਸ਼ੱਕ ਹੈਗੇ ਨੇ, ਪਰ ਆਮ ਲੋਕਾਂ ਦੇ ਕੋਲ ਉਹ ਵੀ ਇਸ ਅਠਾਰਾਂ ਸਾਲ ਦਾ ਜਿਹੜਾ ਜੈਸੀ ਸਟਰੈਂਗ ਹੈਗਾ, ਇਹਦੇ ਕੋਲ ਕਿਵੇਂ ਉਹ ਆਇਆ, ਕਿਵੇਂ ਇਹਦੇ ਮਨ ਦੇ ਵਿੱਚ ਆਇਆ ਕਿ ਪਹਿਲਾਂ ਆਪਣੀ ਮਾਂ ਨੂੰ ਮਾਰਿਆ, ਉਸ ਤੋਂ ਬਾਅਦ ਆਪਣੇ ਭਰਾ ਨੂੰ, ਫਿਰ ਇਹ ਸਕੂਲ ਜਾਂਦਾ ਤੇ ਉੱਥੇ ਜਾ ਕੇ ਅੱਠ ਦਸ ਬੰਦਿਆਂ ਨੂੰ ਕਤਲ ਕਰ ਦਿੰਦਾ। ਸੋ ਇਹ ਦੇਖੋ ਸਰਕਾਰਾਂ ਕਿਸ ਤਰੀਕੇ ਦੇ ਨਾਲ ਕੰਮ ਕਰਦੀਆਂ, ਜਿਹੜੇ ਏਜੰਡੇ ਨੇ, ਪਾਲਿਸੀਆਂ ਨੇ ਜਿਹੜੀਆਂ, ਉਹ ਕਿਸ ਤਰੀਕੇ ਨਾਲ ਕੰਮ ਕਰਦੀਆਂ ਕਿ ਬੱਚਿਆਂ ਨੂੰ ਤੁਸੀਂ ਦੁਚਿੱਤੀ 'ਚ ਪਾ ਰਹੇ ਹੋ।
ਉਹਨਾਂ ਦੇ ਦਿਮਾਗ ਜਿਹੜੇ ਆ ਛੋਟੇ ਹੁੰਦਿਆਂ ਤੋਂ ਤੁਸੀਂ ਖਰਾਬ ਕਰ ਦਿਓਗੇ ਤੇ ਵੱਡੇ ਹੋਣਾ ਜਦੋਂ ਉਹਨਾਂ ਨੇ ਹੌਲੀ ਹੌਲੀ ਉਹਨਾਂ ਦੀ ਉਮਰ ਵਧਣੀ ਹੈ ਤੇ ਉਹ ਮਾਨਸਿਕ ਰੋਗੀ ਬਣ ਜਾਂਦੇ ਆ, ਫਿਰ ਉਹ ਇਸ ਤਰੀਕੇ ਦੀਆਂ ਘਟਨਾਵਾਂ ਜਿਹੜੀਆਂ ਨੇ ਉਹ ਵਰਤਾਉਂਦੇ ਨੇ। ਸੋ ਮਤਲਬ ਸਾਡਾ ਤਾਂ ਕਹਿਣਾ ਇਹ ਹੈ, ਜੇ ਆਪਾਂ ਸਿੱਖ ਕੌਮ ਦੀ, ਸਿੱਖ ਪੰਥ ਦੀ ਗੱਲ ਕਰੀਏ, ਸਿੱਖ ਧਰਮ ਦੀ ਗੱਲ ਕਰੀਏ, ਗੁਰਬਾਣੀ ਦੀ ਗੱਲ ਕਰੀਏ, ਗੁਰੂ ਗ੍ਰੰਥ ਸਾਹਿਬ ਦੀ ਗੱਲ ਕਰੀਏ, ਤਾਂ ਇਹ ਹੀ ਹੈ ਨਾ ਕਿ ਜਿਸ ਤਰੀਕੇ ਦਾ ਬੰਦਾ ਬਣਾ ਕੇ ਪ੍ਰਮਾਤਮਾ ਨੇ ਭੇਜਿਆ, ਉਹ ਚਾਹੇ ਮੁੰਡਾ ਚਾਹੇ ਕੁੜੀ ਹੈ ਚਾਹੇ ਟਰਾਂਸਜੈਂਡਰ ਹੈ, ਜਿਸ ਤਰੀਕੇ ਦਾ ਕੁਦਰਤੀ ਰੂਪ ਦੇ ਵਿੱਚ ਪ੍ਰਮਾਤਮਾ ਨੇ ਬਣਾ ਕੇ ਭੇਜਿਆ, ਉਹ ਉਸੇ ਤਰੀਕੇ ਦੇ ਨਾਲ ਹੀ ਰਹਿਣਾ ਚਾਹੀਦਾ। ਉਹਨੂੰ ਇਨਸਾਨ ਜਿਹੜਾ ਹੈਗਾ ਨਾ, ਇਨਸਾਨ ਵੈਸੇ ਤਾਂ ਬੜੇ ਲੰਬੇ ਸਮੇਂ ਤੋਂ ਕੁਦਰਤ ਨਾਲ ਛੇੜਛਾੜ ਕਰਦਾ ਆ ਰਿਹਾ ਤੇ ਜਿਹੜੀਆਂ ਦੁਨੀਆ ਦੇ ਵਿੱਚ ਸੁਨਾਮੀ ਲਹਿਰਾਂ ਆਉਂਦੀਆਂ, ਭੁਚਾਲ ਆਉਂਦੇ ਆ, ਸੋ ਇਹ ਸਾਰਾ ਕਿਤੇ ਨਾ ਕਿਤੇ ਇਨਸਾਨ ਦਾ ਕੀਤਾ ਕਰਾਇਆ ਹੈਗਾ, ਹੈਨਾ। ਹੁਣ ਜੇ ਤੁਸੀਂ ਲਿੰਗ ਚੇਂਜ ਕਰਵਾ ਕੇ ਬੱਚਿਆਂ ਦਾ, ਬੱਚਿਆਂ ਨੂੰ ਦੁਚਿੱਤੀ ਚ ਪਾ ਰਹੇ ਹੋ, ਕਿਤੇ ਆਪਾਂ ਕਹਿੰਦੇ ਹਾਂ ਕਿ ਬੱਚੇ ਰੱਬ ਦਾ ਰੂਪ ਹੁੰਦੇ ਆ, ਸੋ ਤੁਸੀਂ ਉਹਨਾਂ ਦੇ ਮਨ ਕਿੱਦਾਂ ਜਿਹੜੇ ਹੈਗੇ ਆ ਬਦਲ ਰਹੇ ਹੋ, ਚੇਂਜ ਕਰ ਰਹੇ ਹੋ। ਇਹ ਵੱਡੀ ਕੁਦਰਤ ਦੇ ਨਾਲ ਛੇੜਛਾੜ ਹੈਗੀ ਹੈ। ਇਹਦੇ ਨਤੀਜੇ ਅੱਜ ਨਹੀਂ, ਬੇਸ਼ੱਕ ਅੱਜ ਤੁਹਾਨੂੰ ਟਾਵੇਂ ਟਾਵੇਂ ਨਿਕਲਣੇ ਸ਼ੁਰੂ ਹੋ ਗਏ ਨੇ ਨਤੀਜੇ, ਪਰ ਆਉਂਦੇ ਸਾਲਾਂ ਦੇ ਵਿੱਚ ਇਹਦੇ ਅਸਲ ਨਤੀਜੇ ਤੁਹਾਡੇ ਸਾਹਮਣੇ ਆਉਣਗੇ। ਜਦੋਂ ਇੱਕ ਦੁਨੀਆ, ਹੁਣ ਵੀ ਤੁਸੀਂ ਦੇਖੋ ਪ੍ਰਾਈਡ ਪਰੇਡਾਂ ਕੱਢੀਆਂ ਜਾਂਦੀਆਂ ਬੜੀ ਸ਼ਾਨ ਦੇ ਨਾਲ, ਕਿਵੇਂ ਸ਼ਰੇਆਮ, ਹੈ ਨਾ, ਮਤਲਬ ਕਿ ਉਹ ਇੱਕ ਬੇਸ਼ਰਮੀ ਹੁੰਦੀ ਹੈ ਜਦੋਂ ਤੁਸੀਂ ਆਪਣੇ ਆਪ ਨੂੰ ਇਸ ਤਰ੍ਹਾਂ ਪ੍ਰੈਜ਼ੈਂਟ ਕਰ ਰਹੇ ਹੁੰਦੇ ਹੋ, ਤੁਹਾਨੂੰ ਟੀਵੀਆਂ ਤੇ ਯੂਟਿਊਬ ਤੇ ਦੇਖਿਆ ਜਾਂਦਾ, ਫਿਰ ਹੋਰ ਲੋਕ, ਫਿਰ ਤੁਸੀਂ ਦੇਖੋ ਆਪਣੇ ਪੰਜਾਬ 'ਚ ਵੀ ਆ ਚੱਲਣ ਚੱਲ ਪਿਆ ਕਿ ਅਸੀਂ ਇਹੋ ਜਿਹੇ ਲੋਕਾਂ ਨੂੰ ਪ੍ਰਮੋਟ ਕਰਨ ਲੱਗ ਪਏ, ਉਹਨਾਂ ਨੂੰ ਪੋਡਕਾਸਟਾਂ ਦੇ ਵਿੱਚ ਲਿਆ ਲਿਆ ਕੇ ਬਿਠਾਉਣ ਲੱਗ ਪਏ, ਹਨਾ। ਸੋ ਉਹਨਾਂ ਦੀ ਮਾਨਸਿਕ ਹਾਲਾਤ ਦੇਖੋ ਕਿਹੋ ਜਿਹੇ ਨੇ, ਉਹ ਕਿਹੋ ਜਿਹੀਆਂ ਹਰਕਤਾਂ ਕਰਦੇ ਨੇ। ਸੋ ਕੋਈ ਮਤਲਬ ਕਹਿਣ ਦਾ ਵੀ ਕੋਈ ਇਸ ਤਰੀਕੇ ਦੀ ਹਰਕਤਾਂ ਕਰਦਾ ਵੀ ਉਹਨੂੰ ਲੋਕ ਪਾਗਲ ਕਹਿ ਰਹੇ ਨੇ, ਕੁਛ ਖੁੰਖਾਰ ਹੋ ਜਾਂਦੇ ਨੇ, ਫਿਰ ਜੈਸੀ ਸਟਰੈਂਗ ਬਣ ਜਾਂਦੇ ਆ ਤੇ ਉਹ ਗੋਲੀਆਂ ਦੇ ਨਾਲ ਬੰਦੇ ਅੱਗੋਂ ਭੁੰਨਣ ਲੱਗ ਪੈਂਦੇ ਨੇ। ਸੋ ਮਤਲਬ ਕਹਿਣ ਦਾ ਵੀ ਆਪਣਾ ਆਲਾ ਦੁਆਲਾ ਅਸੀਂ ਆਪ ਖਰਾਬ ਕਰ ਰਹੇ ਹਾਂ, ਫਿਰ ਐਸੀਆਂ ਘਟਨਾਵਾਂ ਜਿਹੜੀਆਂ ਨੇ ਉਹ ਵਾਪਰ ਰਹੀਆਂ। ਸੋ ਕੈਨੇਡੀਅਨ ਗਵਰਨਮੈਂਟ ਨੂੰ ਹੁਣ ਸੋਚਣਾ ਬਣਦਾ ਕਿ ਜਿਹੜੀ ਘਟਨਾ ਵਾਪਰੀ ਹੈ, ਕਿਤੇ ਨਾ ਕਿਤੇ ਸਕੂਲਾਂ ਦੇ ਵਿੱਚ ਪੜ੍ਹਾਏ ਗਏ ਪਾਠ ਦਾ ਨਤੀਜਾ ਇਹ ਨਿਕਲਿਆ ਕਿ ਇਹ ਜਿਹੜਾ ਦਸ ਬੱਚਿਆਂ ਨੇ ਆਪਣੀ ਜਾਨ ਗਵਾਈ ਹੈ ਤੇ ਸਤਾਈ ਜ਼ਖਮੀ ਹੋ ਗਏ ਤੇ ਕਨੇਡਾ ਨੂੰ ਆਪਣੇ ਝੰਡੇ ਜਿਹੜੇ ਨੇ ਉਹ ਝੁਕਾਉਣੇ ਪਏ ਨੇ। ਸੋ ਇਹਦੇ ਤੋਂ ਸਿੱਖਣਾ ਚਾਹੀਦਾ, ਸਕੂਲਾਂ ਦੇ ਵਿੱਚ ਇਹ ਸਿੱਖਿਆ ਜਿਹੜੀ ਆ ਉਹ ਬੰਦ ਹੋਣੀ ਚਾਹੀਦੀ ਹੈ। ਖਾਸ ਤੌਰ ਤੇ ਮੈਂ ਪੰਜਾਬੀ ਸਮਝਣ ਵਾਲੇ ਸਾਡੇ ਜਿੰਨੇ ਵੀ ਲਿਸਨਰ ਨੇ ਜੋ ਸਾਡਾ ਇਹ ਪ੍ਰੋਗਰਾਮ ਸੁਣ ਰਹੇ ਨੇ ਬਾਹਰਲੇ ਦੇਸ਼ਾਂ ਦੇ ਵਿੱਚ, ਹਜੇ ਇੰਡੀਆ ਦੇ ਵਿੱਚ ਇਹ ਚੀਜ਼ ਘੱਟ ਹੈ ਤੇ ਇਹ ਵੈਸਟ ਦੇ ਵਿੱਚ, ਯੂਰਪ ਦੇ ਵਿੱਚ ਇਹ ਚੀਜ਼ ਬੜੀ ਪ੍ਰਮੋਟ ਕੀਤੀ ਜਾ ਰਹੀ ਹੈ। ਸੋ ਤੁਸੀਂ ਵੀ ਜਿਨ੍ਹਾਂ ਦੇ ਬੱਚੇ ਸਕੂਲਾਂ ਦੇ ਵਿੱਚ ਪੜ੍ਹਦੇ ਆ, ਇਹ ਖਿਆਲ ਰੱਖੋ ਕਿ ਭਾਈ ਤੁਹਾਡੇ ਬੱਚਿਆਂ ਨੂੰ ਕੀ ਸਿਖਾਇਆ ਜਾ ਰਿਹਾ। ਉਹਨਾਂ ਨੂੰ ਪੁੱਛੋ ਜਦੋਂ ਬੱਚੇ ਸਕੂਲ ਤੋਂ ਆਉਂਦੇ ਆ ਨਾ, ਉਹਨਾਂ ਨੂੰ ਪੁੱਛੋ ਕਿ ਭਾਈ ਤੁਹਾਨੂੰ ਕੀ ਪੜ੍ਹਾਇਆ ਜਾ ਰਿਹਾ। ਕਿਤੇ ਸੀਕ੍ਰੇਟ ਜਾਂ ਕੋਈ ਤਰੀਕੇ ਦੇ ਨਾਲ, ਕਈ ਵਾਰੀ ਬੱਚਿਆਂ ਦੇ ਨਾਲ ਆਪਾਂ ਗੱਲ ਹੀ ਨਹੀਂ ਕਰਦੇ ਕਿ ਅਸੀਂ ਤਾਂ ਚਲੋ ਜੀ ਅਨਪੜ੍ਹ ਹਾਂ, ਸਾਨੂੰ ਸਮਝ ਨਹੀਂ ਲੱਗਣੀ ਕਿ ਬੱਚੇ ਕੀ ਕਹਿਣਗੇ ਅੱਗੋਂ, ਕੀ ਸਿੱਖ ਕੇ ਆਏ ਆ। ਸੋ ਥੋੜ੍ਹਾ ਇੰਟਰਸਟ ਰੱਖ ਕੇ ਬੱਚਿਆਂ ਦੀ ਵਾਲੇ ਪਾਸੇ ਧਿਆਨ ਦਿਓ ਕਿ ਉਹ ਸਕੂਲਾਂ ਦੇ ਵਿੱਚ ਉਹਨਾਂ ਨੂੰ ਸਿਖਾਇਆ ਕੀ ਜਾ ਰਿਹਾ। ਜੇ ਸਿਖਾਇਆ ਜਾ ਰਿਹਾ ਤਾਂ ਉਹਦਾ ਵਿਰੋਧ ਕਰੋ, ਉਹਦੇ ਪ੍ਰੋਟੈਸਟ ਕਰੋ। ਕੀਤੇ ਜਾਂਦੇ ਆ ਨਾ ਕਨੇਡਾ 'ਚ ਵੀ, ਇੰਗਲੈਂਡ 'ਚ ਵੀ ਹੁੰਦੇ ਆ। ਸੋ ਹਰ ਜਗ੍ਹਾ ਦੇ ਉੱਤੇ ਇਹ ਚੀਜ਼ ਦਾ ਵਿਰੋਧ ਕਰੋ ਕਿ ਸਾਡੇ ਬੱਚਿਆਂ ਨੂੰ ਇਹੋ ਜਿਹੀ ਸਿੱਖਿਆ ਜਿਹੜੀ ਹੈ ਨਹੀਂ ਚਾਹੀਦੀ। ਅਸੀਂ ਕੁਦਰਤ ਨੂੰ ਮੰਨਣ ਵਾਲੇ ਲੋਕ ਹੈਗੇ ਆ ਤੇ ਅਸੀਂ ਕੁਦਰਤ ਦੇ ਨਾਲ ਛੇੜਛਾੜ ਨਹੀਂ ਕਰਨੀ, ਨਾ ਕੋਈ ਇਸ ਤਰ੍ਹਾਂ ਦਾ ਕਾਨੂੰਨ ਸਾਨੂੰ ਮਨਜ਼ੂਰ ਹੈਗਾ ਜੀ।
ਹਾਂ ਜੀ ਦਲਜੀਤ ਸਿੰਘ ਜੀ, ਇਸੇ ਲਈ ਨਾ ਜਦੋਂ ਵੀ ਆਪਾਂ ਕੋਈ ਐਦਾਂ ਦੀ ਇੰਟਰਵਿਊ ਕਰਦੇ ਹਾਂ ਜਿਸ ਵਿੱਚ ਤੁਸੀਂ ਕਹ ਲਓ ਕਿ ਦ- ਸਾਡੇ ਦਰਸ਼ਕਾਂ ਨੂੰ ਮੈਸੇਜ ਦਿੰਦੇ ਹੁੰਦੇ ਹੋ, ਅਸੀਂ ਦਰਸ਼ਕਾਂ ਨੂੰ ਕਹਿੰਦੇ ਕਿ ਵੀਡੀਓ ਨੂੰ ਵੱਧ ਤੋਂ ਸ਼ੇਅਰ ਕਰਿਆ ਕਰੋ ਅਤੇ ਚੈਨਲ ਨੂੰ ਫੋਲੋ ਵੀ ਕਰੋ। ਉਸ ਦੇ ਪਿੱਛੇ ਦੇ ਕਾਰਨ ਇਹ ਹੁੰਦਾ ਕਿ ਤੁਸੀਂ ਸਾਲ ਦੋ ਸਾਲ ਪਹਿਲਾਂ ਇਹ ਚੀਜ਼ਾਂ ਦੇ ਉੱਤੇ ਕਾਫੀ ਬੋਲ ਚੁੱਕੇ ਹੋ, ਉਸ ਤੋਂ ਬਾਅਦ ਕਹਿ ਲਓ ਕਿ ਅੱਜ ਅਜਿਹੀਆਂ ਘਟਨਾਵਾਂ ਹੋ ਗਈਆਂ ਨੇ, ਕਾਫੀ ਦਰਦਨਾਕ ਘਟਨਾਵਾਂ ਨੇ। ਤੇ ਉਮੀਦ ਹੈ ਦਰਸ਼ਕਾਂ ਨੂੰ ਹੁਣ ਵੀ ਕਹਿੰਦੇ ਆ ਕਿ ਇਹ ਜਿਹੇ ਵੀਡੀਓ ਵੱਧ ਤੋਂ ਸ਼ੇਅਰ ਕਰ ਦਿਆ ਕਰੋ। ਹਰੇਕ ਵੀਡੀਓ ਸ਼ੇਅਰ ਕਰਨੀ ਅਸੀਂ ਨਹੀਂ ਕਹਿੰਦੇ, ਪਰ ਜਦੋਂ ਕੋਈ ਇਹੋ ਜਿਹਾ ਮੈਸੇਜ ਹੁੰਦਾ ਉਸ ਨੂੰ ਸ਼ੇਅਰ ਕਰ ਦਿਆ ਕਰੋ ਤਾਂ ਜੋ ਇਹੀ ਚੀਜ਼ਾਂ ਦੇ ਉੱਤੇ ਪਹਿਲਾਂ ਹੀ ਰੋਕ ਲੱਗ ਜਾਵੇ। ਕਾਫੀ ਲੰਬੇ ਸਮੇਂ ਤੋਂ ਦਲਜੀਤ ਸਿੰਘ ਜੀ ਇਸ ਦੇ ਉੱਤੇ ਬੋਲਦੇ ਆ ਰਹੇ ਨੇ। ਜਿਸ ਤਰੀਕੇ ਦੇ ਪਹਿਲਾਂ ਪ੍ਰੋਟੈਸਟ ਵੀ ਯੂਕੇ ਦੇ ਵਿੱਚ, ਕਨੇਡਾ ਵਿੱਚ ਹੋਏ ਸੀਗੇ ਤੇ ਲੋਕਾਂ ਨੇ ਉੱਥੇ ਵਿਰੋਧ ਵੀ ਕੀਤਾ ਸੀਗਾ, ਪਰ ਹੁਣ ਉਸ ਨਤੀਜੇ ਦੇਖੋ ਕਿੰਨੇ ਬੱਚਿਆਂ ਦੀ ਡੈਥ ਹੋ ਗਈ ਹੈ, ਕਿੰਨੇ ਜ਼ਖਮੀ ਹੋ ਗਏ ਨੇ ਤੇ ਇਹ ਸਾਰੇ ਬੱਚੇ ਨੇ ਕਿਸ ਤਰੀਕੇ ਨਾਲ ਉੱਥੇ ਮਾਨਸਿਕਤਾ ਅੱਜ ਇੰਨੀ ਕਹਿ ਲਓ ਕਿ ਮੰਨ ਕੇ ਉਹਨਾਂ ਦੀ ਉੱਥੇ ਖਤਰਨਾਕ ਹੋ ਗਈ ਹੈ ਕਿ ਹੁਣ ਉਹ ਕਿਲਿੰਗ ਤਾਂ ਕਰਨ ਨੂੰ ਆ ਚੁੱਕੇ ਨੇ। ਤੇ ਇਜ਼ੀਲੀ ਉਮੀਦ ਕਰਦੇ ਹਾਂ ਕਿ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਵੱਧ ਤੋਂ ਸ਼ੇਅਰ ਕਰੋ ਤਾਂ ਜੋ ਬਾਕੀ ਲੋਕ ਅਵੇਅਰ ਹੋਣ ਅਤੇ ਉਹ ਸਹੀ ਕਹਿ ਲਓ ਕਿ ਉੱਥੇ ਸਟੈਪ ਚੱਕਣ, ਆਵਾਜ਼ ਚੱਕਣ। ਇਸ ਦੇ ਨਾਲ ਦਲਜੀਤ ਸਿੰਘ ਧੰਨਵਾਦ ਕਰਦੇ ਹਾਂ ਜੁੜਨ ਦੇ ਲਈ, ਆਪਣੇ ਦਰਸ਼ਕਾਂ ਦੇ ਰੱਖਣ ਦੇ ਲਈ।
ਧੰਨਵਾਦ, ਧੰਨਵਾਦ ਜੀ ਤੁਹਾਡਾ ਵੀ, ਤੁਹਾਡੇ ਸਾਰੇ ਸਭ ਦਰਸ਼ਕ ਜਿਹੜੇ ਸਾਨੂੰ ਸੁਣਦੇ ਨੇ, ਪਿਆਰ ਕਰਦੇ ਨੇ, ਸ਼ੇਅਰ ਕਰਦੇ ਆ, ਸਭ ਦਾ ਧੰਨਵਾਦ।